ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹੀ ਗੱਲ ਕਰਨ ਲੱਗੇ ਆ, ਬਾਦਲ ਪਰਿਵਾਰ ਦੇ ਅੰਦਰ ਇੱਕ ਹੋਰ ਹੁਣ ਘਸਮਾਨ ਪੈ ਗਿਆ ਨਵਾਂ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਮੁਕਤਸਰ ਦੀ ਰੈਲੀ ਹੋਈ ਆ ਮਾਘੀ ਦੇ ਮੇਲੇ ਤੇ। ਉੱਥੇ ਹਰਸਿਮਰਤ ਕੌਰ ਬਾਦਲ ਨੇ ਇੱਕ ਵਿਵਾਦਤ ਜਿਹੜਾ ਕਹਿ ਦਈਏ ਆਪਾਂ ਬਿਆਨ ਦਿੱਤਾ ਗਾ। ਵਿਵਾਦਤ ਇਹਨੂੰ ਕਿਉਂ ਕਿਹਾ ਜਾਂਦਾ ਕਿ ਇਹਨੇ ਸਰੇਆਮ ਸਟੇਜ ਦੇ ਉੱਤੋਂ ਖੜ੍ਹ ਕੇ, ਹਜ਼ਾਰਾਂ ਲੋਕਾਂ ਦਾ ਇਕੱਠ ਸੀ ਉੱਥੇ, ਹਰਸਿਮਰਤ ਨੇ ਕਿਹਾ ਕਿ ਬੀਬੀਓ, ਤੁਸੀਂ ਖਿਆਲ ਰੱਖਿਓ, ਤੁਸੀਂ ਫਲਾਨੇ ਮਗਰ ਭੱਜੇ ਫਿਰਦੇ ਹੋ, ਧਮਕੇ ਮਗਰ ਭੱਜੇ ਫਿਰਦੇ ਹੋ, ਜਿਹੜੀ ਇਹ ਤੱਕੜੀ ਆ, ਜਿਹੜੀ ਅਕਾਲੀਆਂ ਕੋਲੇ ਕਹਿੰਦੇ ਤੱਕੜੀ ਆ, ਉਹ ਗੁਰੂ ਨਾਨਕ ਦੇਵ ਵਾਲੀ ਤੱਕੜੀ ਆ। ਕਹਿੰਦੇ ਇਹ ਅਸੀਂ 13 13 ਤੋਲਦੇ ਆ, ਕਹਿੰਦੇ ਇਹ ਤੱਕੜੀ ਬਾਬੇ ਨਾਨਕ ਵਾਲੀ ਆ, ਤੁਸੀਂ ਸਾਡੇ ਵੱਲ ਨਿਗਾਹ ਮਾਰੋ। ਕਿੱਡੀ ਬੇਸ਼ਰਮੀ ਦੀ ਗੱਲ ਆ। ਨਾ ਤਾਂ ਸਾਡੀ ਕੋਈ ਧਾਰਮਿਕ ਜਥੇਬੰਦੀ ਬੋਲੀ ਆ, ਨਾ ਕੋਈ ਅਕਾਲ ਤਖਤ ਦਾ ਜਥੇਦਾਰ ਬੋਲਿਆਗਾ। ਇਸ ਨੂੰ ਲੈ ਕੇ ਬਹੁਤ ਵੱਡਾ ਇੱਕ ਚੈਲੰਜ ਆ ਇਹ। ਜੇ ਗੁਰੂਆਂ ਦੀ ਨਿਸ਼ਾਨੀ ਆਪਾਂ ਕਹਿ ਲਈਏ ਕਿ ਅੱਜ ਇਹਨਾਂ ਨੇ ਕਹਿਤਾ ਕਿ ਗੁਰੂ ਨਾਨਕ ਵਾਲੀ ਤੱਕੜੀ ਸਾਡੇ ਕੋਲੇ ਆ, ਕੱਲ੍ਹ ਨੂੰ ਕਾਂਗਰਸੀ ਵਾਲੇ ਕਹਿ ਦੇਣਗੇ ਕਿ ਪੰਜਾ ਗਾ, ਜਿਹਦੇ ਨਾਲ ਪਹਾੜ ਰੋਕਿਆ ਸੀ ਗੁਰੂ ਨਾਨਕ ਦੇਵ ਸਾਹਿਬ ਦੇਵ ਜੀ ਨੇ, ਉਹ ਸਾਡੇ ਕੋਲੇ ਆ। ਇਹ ਗੁਰੂਆਂ ਤੇ ਜਿਹੜੀ ਹੁਣ ਗੁਰੂਆਂ ਤੇ ਸਿਆਸਤ ਕਰਨ ਲੱਗ ਪਏ। ਪਹਿਲਾਂ ਗੁਰੂਆਂ ਦੀ ਬਾਣੀ ਰੋਲਤੀ ਗਲੀਆਂ ਦੇ ਵਿੱਚ, ਉਹ ਤੇ ਸਿਆਸਤ ਕੀਤੀ, ਕਦੇ ਨਸ਼ੇ ਤੇ ਸਿਆਸਤ ਕਰਦੇ ਆ, ਹੁਣ ਘੱਟੋ ਘੱਟ ਗੁਰੂਆਂ ਨੂੰ ਤਾਂ ਬਖਸ਼ ਦਿਓ। ਇੱਕ ਤੁਹਾਨੂੰ ਮੈਂ ਹੋਰ ਦੱਸ ਦਾਂਗਾ, ਹੁਣ ਇਹਨਾਂ ਦੇ ਘਰ ਦੇ ਵਿੱਚ ਕਾਟੋ ਕਲੇਸ਼ ਪੈ ਗਿਆ। ਹਰਸਿਮਰਤ ਕੌਰ ਨੇ, ਬਾਦਲ ਨੇ ਜਿਹੜੀ ਸਟੇਜ ਦੇ ਵਿੱਚ ਇੱਕ ਇਹ ਹੋਰ ਵੱਡੀ ਗੱਲ ਕਹੀ ਆ, ਕਹਿੰਦੀ ਹੁਣ ਜਿਹੜੀ ਕੁਰਸੀ ਆ ਜਿਹੜੀ ਮੁੱਖ ਮੰਤਰੀ ਦੀ, ਉਹ ਹੁਣ ਬੀਬੀਆਂ ਨੂੰ ਦਿਓ, ਭਾਵ ਕਿ ਮਜੀਠੀਆ ਨੂੰ ਦੇਣ ਨੂੰ ਫਿਰਦੀ ਆ ਕੁਰਸੀ। ਕਹਿੰਦੀ ਜੇਕਰ ਪ੍ਰਧਾਨ ਜੀ ਬੈਠੇ ਕੋਲ, ਜੇ ਕਹਿੰਦੀ ਪ੍ਰਧਾਨ ਜੀ ਸੁਖਬੀਰ ਬਾਦਲ ਨੂੰ ਕਹਿੰਦੀ ਆ, ਜੇ ਮੈਨੂੰ ਸ਼ਾਮ ਨੂੰ ਕੁੱਟਣ ਪੈ ਗਏ ਇਸ ਗੱਲ ਨੂੰ ਲੈ ਕੇ, ਤਾਂ ਬੀਬੀਓ ਮੈਂ ਤੁਹਾਡੇ ਕੋਲੇ ਆਵਾਂ, ਤੁਸੀਂ ਮੈਨੂੰ ਬਚਾ ਲਿਓ। ਇਹਦਾ ਮਤਲਬ ਕਿਤੇ ਨਾ ਕਿਤੇ ਇਹ ਜਾਪਦਾਗਾ ਕਿ ਇਹਨਾਂ ਦੇ ਅੰਦਰ ਹੁਣ ਜਿਹੜਾ ਕੁਰਸੀ ਨੂੰ ਲੈ ਕੇ ਵੀ ਕਾਟੋ ਕਲੇਸ਼ ਛਿੜ ਚੁੱਕਿਆਗਾ। ਹਰਸਿਮਰਤ ਮਜੀਠੀਆ ਨੂੰ ਜਿਹੜੀ ਕੁਰਸੀ ਆ ਮੁੱਖ ਮੰਤਰੀ ਦੀ, ਉਹ ਦੇਣ ਨੂੰ ਫਿਰਦੀ ਆ। ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਇਹਦਾ ਪਹਿਲਾਂ ਤਾਂ ਜਦੋਂ ਬਾਦਲ ਜਿਉਂਦਾ ਸੀ, ਉਸ ਟਾਈਮ ਤੋਂ ਵੀ ਜਿਹੜਾ ਹੈਗਾ ਸੀ ਇਹ ਕਲੇਸ਼ ਪੈਂਦਾ ਸੀ, ਪਰ ਉਹ ਬਾਦਲ ਜਿਹੜਾ ਕਲੇਸ਼ ਨੂੰ ਟਿਕਾ ਲੈਂਦਾ ਸੀ, ਸਿਆਸਤੀ ਬੰਦਾ ਸੀ। ਜਿਹੜਾ ਅੱਜ ਇਹ ਕੁਰਸੀ ਦਾ ਜਿਹੜਾ ਨਵਾਂ ਕਲੇਸ਼ ਪਿਆਗਾ, ਇਹ ਆਉਣ ਵਾਲੇ ਦਿਨਾਂ 'ਚ ਉੱਭਰ ਕੇ ਹੋਰ ਵੀ ਸਾਹਮਣੇ ਆਏਗਾ। ਇਹਨਾਂ ਨੂੰ ਪੁੱਛਣਾ ਹੋਵੇ, ਬਾਬੇ ਨਾਨਕ ਦੀ ਤੱਕੜੀ ਤਾਂ 13-13 ਤੋਲਦੀ ਸੀ, ਤੁਹਾਡੀ ਤੱਕੜੀ ਨੇ ਫੀਮ ਤੋਲੀ ਆ, ਭੁੱਕੀ ਤੋਲੀ ਆ, ਚਿੱਟਾ ਤੋਲਿਆ, ਸਮੈਕ ਵੇਚੀ ਆ ਤੁਹਾਡੀ ਤੱਕੜੀ ਨੇ। ਤੁਸੀਂ ਪੰਜਾਬ ਨੂੰ ਬਰਬਾਦ ਕਰਤਾ ਤੁਸੀਂ। ਹਜੇ ਤੁਸੀਂ ਸਿਆਸਤ ਕਰਨੋਂ ਨਹੀਂ ਹਟਦੇ। ਬੇਅਦਬੀਆਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਕਰਵਾਤੀਆਂ ਸਰੇਆਮ। ਬੰਦੇ ਤੁਹਾਨੂੰ ਪਤਾ ਸੀ ਕਿਹੜੇ ਡੇਰਿਆਂ ਦੇ ਕਿਹੜੇ ਬੰਦੇ ਨੇ। ਤੇ ਮੁੱਖ ਮੰਤਰੀ ਤੇਰਾ ਆਪਣਾ ਸਹੁਰਾ ਰਹਿ ਗਿਆ, ਉਪ ਮੁੱਖ ਮੰਤਰੀ ਡਿਪਟੀ ਜਿਹੜਾ ਸੁਖਬੀਰ ਬਾਦਲ ਰਹਿ ਗਿਆ, ਵਜ਼ੀਰ ਮੰਤਰੀ ਤੂੰ ਰਹਿ ਗਈ ਬੀਬਾ। ਤੂੰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੁਹਾਡੇ ਰਾਜ ਦੇ ਵਿੱਚ ਹੋਈਆਂ, ਉਹਨਾਂ ਨੂੰ ਨਹੀਂ ਨਿਆਂ ਮਿਲਿਆ। ਤੇ ਆਹ ਹੁਣ ਨਵੀਂ ਇੱਕ ਜਿਹੜੀ ਤੁਸੀਂ ਭਸੂੜੀ ਪਾਤੀ ਕਿ ਜਿਹੜੀ ਤੱਕੜੀ ਆ ਸਾਡੇ ਕੋਲ, ਉਹ ਬਾਬੇ ਨਾਨਕ ਦੀ ਤੱਕੜੀ ਆ। ਸਾਡੇ ਜਥੇਦਾਰਾਂ ਨੂੰ, ਅਕਾਲ ਤਖਤ ਦੇ ਜਥੇਦਾਰਾਂ ਨੂੰ ਇਹ ਬੋਲਣਾ ਚਾਹੀਦਾ ਗਾ। ਤੇ ਇਹਦੇ ਵਿੱਚ ਕਿਉਂਕਿ ਇਹਦੇ ਘਰ ਦੇ ਵਿੱਚ ਇਹਨਾਂ ਦੇ ਕਲੇਸ਼ ਤਾਂ ਆਪਦੇ ਵਿੱਚ ਛਿੜਿਆ ਹੋਇਆ ਗਾ। ਤੇ ਹੁਣ ਜਿਹੜਾ ਇਹਨਾਂ ਨੇ ਨਵਾਂ ਜਿਹੜਾ ਸੱਪ ਕੱਢ ਲਿਆ ਕਿ ਮੁੱਖ ਮੰਤਰੀ ਦੀ ਕੁਰਸੀ ਵਾਲਾ, ਇਹ ਵੀ ਇਹਨਾਂ ਦਾ ਆਉਣ ਵਾਲਾ ਜਿਹੜਾ ਹੈਗਾ ਸਮਾਂ ਗਾ ਬਹੁਤ ਇਹ ਮਾੜਾ ਹੋਵੇਗਾ। ਤੁਸੀਂ ਵੇਖ ਲਿਓ, ਆਉਣ ਵਾਲੇ ਦਿਨਾਂ ਦੇ ਵਿੱਚ ਬਾਦਲ ਕੇ ਘਰੇ ਕਲੇਸ਼ ਬੇਸ਼ੱਕ ਦਾ ਚੱਲ ਰਿਹਾ ਕਾਫੀ ਟਾਈਮ ਦਾ, ਪਰ ਜਿਹੜਾ ਅੱਜ ਹੁਣ ਮੁੱਖ ਮੰਤਰੀ ਨੂੰ ਲੈ ਕੇ ਕਲੇਸ਼ ਜਿਹੜਾ ਨਵਾਂ ਛਿੜਿਆ, ਤੁਸੀਂ ਮਾਘੀ ਦੀ ਮੇਲੇ ਤੇ ਇੰਟਰਵਿਊ ਸੁਣ ਲਿਓ, ਸਾਰੇ ਚੈਨਲਾਂ ਤੇ ਪਈ ਹੋਣੀ, YouTube ਤੇ ਪਈ ਹੋਣੀ। ਇਹ ਕੋਈ ਮੈਂ ਆਪਦੇ ਕੋਲੋਂ ਗੱਲਾਂ ਨਹੀਂ ਬਣਾ ਰਿਹਾ। ਇਹ ਹਰਸਿਮਰਤ ਕੌਰ ਬਾਦਲ ਨੇ ਮੁਕਤਸਰ ਦੀ ਸਟੇਜ ਤੋਂ ਬੋਲਿਆ ਕਿ ਬਾਬੇ ਨਾਨਕ ਦੀ ਤੱਕੜੀ ਆ, ਤੁਸੀਂ ਸਾਡੇ ਕੰਨੀ ਬੀਬੀ ਹੋ ਆਓ। ਹੁਣ ਦੇਖੋ, ਕਦੇ ਸੁਖਬੀਰ ਬਾਦਲ ਕਹਿੰਦਾ ਮੈਂ ਬੀਬੀਆਂ ਦੀ ਰੈਲੀ ਕਰਿਆ ਕਰੂ ਕੱਲਿਆਂ ਦੀ। ਦੇਖੋ ਕਿਵੇਂ ਭਰਮਾਉਂਦੇ ਨੇ। ਪਹਿਲਾਂ ਸਾਡੇ ਬਜ਼ੁਰਗਾਂ ਨੂੰ ਭਰਮਾਇਆ, ਫਿਰ ਸਾਡੇ ਨੌਜਵਾਨਾਂ ਨੂੰ। ਹੁਣ ਜਦੋਂ ਨੌਜਵਾਨ ਵੀ ਹੱਥ ਚੋਂ ਨਿਕਲ ਗਏ, ਬਜ਼ੁਰਗ ਵੀ ਨਿਕਲ ਗਏ, ਤੇ ਹੁਣ ਸਾਡੀ ਬੀਬੀਆਂ ਵੱਲ ਆ ਗਈ। ਇਹਨਾਂ ਤੇ ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਦਾ ਅਤੇ ਹੋਰ ਜਿਹੜੇ ਧਾਰਮਿਕ ਸੰਸਥਾਵਾਂ ਨੂੰ, ਉਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਜਿਹੜਾ ਕੇਸ ਦਰਜ ਕੀਤਾ ਜਾਵੇ, ਤਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਊਲ ਜਲੂਲ ਨਾ ਬੋਲ ਸਕਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।